ਅੱਜ ਤੁਹਾਨੂੰ ਕਹਾਣੀ ਸੁਣਾਉਂਦੇ ਹਾਂ ਦੋ ਦੋਸਤਾਂ ਦੀ। ਇੱਕ ਵਾਰ ਦੀ ਗੱਲ ਹੁੰਦੀ ਆ, ਪਿੰਡ ਦੇ ਵਿੱਚ ਦੋ ਦੋਸਤ ਹੁੰਦੇ ਆ। ਦੋ ਦੋਸਤ ਹੁੰਦੇ ਆ, ਉਹਨਾਂ ਦੇ ਪਿੰਡ ਦੇ ਵਿੱਚ ਬਾਹਰਲੇ ਪਾਸੇ ਇੱਕ ਹਵੇਲੀ ਹੁੰਦੀ, ਉਹਨੂੰ ਭੂਤੀਆ ਹਵੇਲੀ ਕਹਿੰਦੇ ਆ। ਅਤੇ ਭੂਤੀਆ ਹਵੇਲੀ ਕਹਿੰਦੇ ਆ, ਉਹ ਕਹਿੰਦੇ ਵੀ ਰਾਤ ਨੂੰ ਆਪਾਂ ਦੇਖ ਕੇ ਆਉਂਦੇ ਵੀ ਕੀ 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 ਹੈਗਾ ਕੀ ਉਹਦੇ ਵਿੱਚ। ਅਤੇ ਪਿੰਡ ਦੇ ਲੋਕ ਇਹ ਦੱਸਦੇ ਆ ਵੀ ਉਹ ਜਿਹੜੀ ਭੂਤੀਆ ਹਵੇਲੀ ਆ, ਉਹਦੇ ਵਿੱਚ ਰਾਤ ਨੂੰ ਜਦੋਂ ਕੋਈ ਕੋਲ ਦੀ ਲੰਘਦਾ ਜਾਂ ਜਾਂਦਾ ਤਾਂ ਬਹੁਤ ਚੀਕ ਚਿਲਾਉਣ ਦੀਆਂ ਆਵਾਜ਼ਾਂ ਆਉਂਦੀਆਂ। ਉਹ ਰਾਤ ਨੂੰ ਬਾਰਾਂ ਕੁ ਵਜੇ ਟਾਰਚ ਲੈ ਕੇ ਉਹ ਹਵੇਲੀ ਦੇ ਵਿੱਚ ਚੱਲਦੇ ਆ। ਜਦੋਂ ਜਾਂਦੇ ਆ ਅਤੇ ਜਦੋਂ ਦਾਖਲ ਹੁੰਦੇ ਕਮਰੇ ਦੇ ਅੰਦਰ ਤਾਂ ਮਿੱਟੀ ਨਾਲ ਵਾ ਗੌਣ ਸਾਰੇ ਕਮਰੇ ਭਰੇ ਹੁੰਦੇ ਆ। ਇੱਕ ਕਮਰਾ ਇੱਦਾਂ ਹੁੰਦਾ, ਬਹੁਤ ਸਾਫ਼ ਸੁਥਰਾ ਹੁੰਦਾ ਅਤੇ ਉਹਦੇ ਵਿੱਚ ਕੰਬਲ ਪਿਆ ਹੁੰਦਾ, ਕੰਬਲ 'ਤੇ ਲਾਲ ਦੀਵਾ ਜਗਦਾ ਹੁੰਦਾ। ਅਤੇ ਅਚਾਨਕ ਉਹ ਜਿਹੜੇ ਕਮਰੇ 'ਚ ਵੜਦੇ ਆ ਅਤੇ ਦਰਵਾਜ਼ਾ ਆਪੇ ਹੀ ਬੰਦ ਹੋ ਜਾਂਦਾ। ਇੱਕ ਬੰਦਾ ਉਹਨਾਂ 'ਚੋਂ ਕਹਿੰਦਾ ਮੁੰਡਾ ਵੀ ਜਿਸ ਵੇਲੇ ਕਮਰੇ ਦਾ ਦਰਵਾਜ਼ਾ ਆਪਣੇ ਆਪ ਬੰਦ ਹੁੰਦਾ ਅਤੇ ਇੱਕ ਮੁੰਡੇ ਨੇ ਉਹਨਾਂ 'ਚੋਂ ਚੀਕ ਮਾਰੀ। ਚੀਕ ਮਾਰਨ 'ਤੇ ਅਤੇ ਉਹਨੇ ਪੁੱਛਿਆ ਵੀ ਇੱਥੇ ਕੌਣ ਆ ਤੁਸੀਂ? ਅਤੇ ਉਹਦੇ ਵਿੱਚੋਂ ਆਵਾਜ਼ ਆਉਂਦੀ ਵੀ ਤੁਸੀਂ ਇੱਥੇ ਕੀ ਕਰਦੇ ਆ? ਅਤੇ ਦੋਵੇਂ ਕੰਬਣ ਲੱਗ ਪਏ ਅਤੇ ਦਰਵਾਜ਼ਾ ਖੋਲ੍ਹਣ ਖੋਲ੍ਹਣ ਲੱਗੇ, ਬੰਦ ਹੋਇਆ ਸੀ ਦਰਵਾਜ਼ਾ ਅਤੇ ਲੋਕ ਲੱਗ ਗਿਆ। ਫਿਰ ਅੱਧੀ ਸੜੀ ਅੱਧੀ ਹੋਈ ਅੱਧੀ ਸੜੀ ਹੋਈ ਸੀ ਇੱਕ ਜਨਾਨੀ ਅਤੇ ਬਾਹਰ ਨੂੰ ਆ ਗਈ ਖਿੜਕੀ 'ਚੋਂ, ਤਾਕੀ 'ਚੋਂ ਬਾਹਰ ਆਈ। ਉਹਨੂੰ ਪੁੱਛਿਆ ਵੀ ਤੂੰ ਇੱਥੇ ਕੀ ਕਰਦੇ ਆ? ਉਹ ਕਹਿੰਦੀ ਮੈਨੂੰ ਤਾਂ ਹਾਲੇ ਤੇ ਆਜ਼ਾਦੀ ਨਹੀਂ ਮਿਲੀ ਅਤੇ ਤੁਸੀਂ ਵੀ ਇੱਥੇ ਰਹਿਣਾ। ਅਤੇ ਕਿਸੇ ਤਰੀਕੇ ਨਾਲ ਉਹਨਾਂ ਦੋਨਾਂ ਨੂੰ ਪਾਠ ਆਉਂਦਾ ਸੀਗਾ ਅਤੇ ਬਹੁਤ ਜ਼ੋਰ ਨਾਲ ਉਹਨੇ ਚੀਕਣ ਚਿਲਾਉਣ ਦੀ ਆਵਾਜ਼ ਆਈ ਅਤੇ ਉਹ ਉੱਚੀ ਉੱਚੀ ਪਾਠ ਕਰਨ ਲੱਗ ਪਏ। ਦੋ ਕੁ ਮਿੰਟਾਂ ਬਾਅਦ ਅਤੇ ਆਵਾਜ਼ ਵੀ ਘੱਟ ਗਈ ਅਤੇ ਦਰਵਾਜ਼ਾ ਵੀ ਖੁੱਲ੍ਹਿਆ ਅਤੇ ਦੋਵੇਂ ਬਾਹਰ ਆ ਗਏ ਅਤੇ ਮੁੜ ਕੇ ਉੱਥੇ ਨਹੀਂ ਗਏ, ਨਾ ਕਦੀ ਸੋਚਿਆ ਉੱਥੇ ਜਾਣ ਦਾ। ਇਸ ਕਰਕੇ ਕਹਿੰਦੇ ਹੁੰਦੇ ਵੀ ਕਦੀ ਵੀ ਇੱਦਾਂ ਕਿਤੇ ਵੀ ਸੋਚ ਕੇ ਜਾਓ, ਇਤਿਹਾਸ ਕੋਈ ਨਾ ਕੋਈ ਹੁੰਦਾ ਹੀ ਆ। ਪਰ ਕਹਾਣੀ ਹੈ ਇਹ ਕਹਾਣੀ।